ਕੀ ਨਾਮ ਹੈ?
ਮੇਰਾ ਨਾਮ ਰਿਤੂ ਸ਼ਰਮਾ।
ਕਿੱਥੇ ਰਹਿੰਦੇ ਹੋ?
ਅਸੀਂ ਚੁਰਾਸੀ number new Guru Nanak Nagar, back side central jail.
ਅੱਛਾ, ਤੇ ਹੋਇਆ ਕੀ ਹੈ ਤੁਸੀਂ ਅੱਜ ਪਹੁੰਚੇ ਹੋ?
ਦੇਖੋ ਜੀ, ਦੋ ਘਰਾਂ ਦੀ ਆਪਸ ਦੇ ਵਿੱਚ ਲੜਾਈ ਹੋ ਰਹੀ ਸੀ। ਮੇਰੇ ਹਸਬੰਡ ਜਿਹੜੇ ਨੇ ਉਹ ਪ੍ਰਧਾਨ ਨੇ ਉਸ ਮੁਹੱਲੇ ਦੇ। ਇਹਨਾਂ ਨੂੰ ਕਿਸੇ ਨੇ ਫੋਨ ਕੀਤਾ ਕਿ ਇੱਥੇ ਇੱਦਾਂ ਲੜਾਈ ਹੋ ਰਹੀ ਹੈ, ਇਹ ਉੱਥੇ ਜਾ ਕੇ ਉਹਨਾਂ ਦਾ ਛੜ ਛੜਈਆ ਕਰਵਾਉਣ ਗਏ ਆ, ਸੁਲ੍ਹਾ ਕਰਵਾਉਣ ਗਏ ਆ, ਪਰ ਜਿਹੜੇ ਉੱਥੇ ਬੰਦੇ ਆਏ ਹੋਏ ਸੀ ਉਹਨਾਂ ਨੇ ਮੇਰੇ ਹਸਬੰਡ ਦੇ ਉੱਪਰ ਹੀ ਹਮਲਾ ਕਰਤਾ।
ਤੇ ਲੜਾਈ ਹੋ ਕਿਹਨਾਂ ਦੀ ਰਹੀ ਸੀਗੀ?
ਉਹ ਦੋ ਘਰਾਂ ਦੀ ਆਪਸ ਦੇ ਵਿੱਚ ਲੜਾਈ ਹੋ ਰਹੀ ਸੀ, ਇਹ ਉਹਨਾਂ ਨੂੰ ਛੁਡਾ, ਪਤਾ ਨਹੀਂ ਸਾਨੂੰ ਕਾਰਨ, ਉਹ ਆਪਸ ਚ ਲੜਦੇ ਰਹਿੰਦੇ ਨੇ।
ਕਾਰਨ?
ਅੱਗੇ ਵੀ ਉਹਨਾਂ ਦੀਆਂ ਲੜਾਈਆਂ ਹੋਈਆਂ ਨੇ ਪਰ ਉਹ ਸੁਲਝ ਜਾਂਦੀਆਂ ਸੀ, ਹੁਣ ਵੱਧ ਗਈ ਸੀ ਤਾਂ ਮਹੱਲੇ ਵਾਲਿਆਂ ਨੇ ਇਹਨਾਂ ਨੂੰ ਕਿਹਾ ਵੀ ਵਿੱਚ ਆ ਜਾਓ ਤੁਸੀਂ ਤੇ ਆ ਕੇ ਫੈਸਲਾ ਕਰਾਓ ਇਹਨਾਂ ਘਰਾਂ ਦਾ।
ਤੇ ਕੀ ਨਾਮ ਹੈ ਹਸਬੰਡ?
ਮੇਰੇ ਹਸਬੰਡ ਦਾ ਨਾਮ ਉਮੇਸ਼ ਸ਼ਰਮਾ।
ਕੀ ਕਰਦੇ ਨੇ?
ਜੀ, ਉਹ ਮਾਰਕੀਟਿੰਗ ਕਰਦੇ ਨੇ।
ਕਿੰਨੇ ਕੁ ਸੱਟ ਲੱਗੀ?
ਸੱਟ ਬਹੁਤ ਜ਼ਿਆਦਾ ਲੱਗੀ ਹੈ, ਬਹੁਤ ਸੀਰੀਅਸ ਨੇ, ਪੂਰੀ ਬਾਂਹ ਤੇ ਉਹਨਾਂ ਦੇ ਮੂੰਹ ਤੇ ਸੱਟ, ਵੀਹ ਟਾਂਕੇ ਲੱਗੇ ਨੇ।
ਇਹ ਜਿਹੜਾ ਮਾਰਕੁੱਟ ਉਹਨਾਂ ਨਾਲ ਹੋਈ ਹੈ, ਕਿਹਨਾਂ ਵੱਲੋਂ ਕੀਤੀ ਗਈ ਹੈ?
ਬ-
ਪੜੋਸੀਆਂ ਵੱਲੋਂ ਜਾਂ ਕੋਈ ਹੋਰ?
ਪੜੋਸੀਆਂ ਨੇ ਅੱਗੇ ਦੇ ਆਪਣੇ ਬੰਦੇ ਬੁਲਾਏ ਸੀਗੇ ਕੋਈ, ਉਹਨਾਂ ਦੇ ਘੱਟੋ ਘੱਟ ਨਹੀਂ ਤਾਂ ਚਾਰ ਪੰਜ ਮੋਟਰਸਾਈਕਲ ਆਏ, ਜਿਨ੍ਹਾਂ ਵਿੱਚ ਮੇਰੇ ਹਸਬੰਡ ਦੇ ਉੱਪਰ ਉਹਨਾਂ ਨੇ ਇੱਟਾਂ ਚਲਾਈਆਂ। ਜਦੋਂ ਉਹਨਾਂ ਨੇ ਆਪਣਾ ਬਚਾਅ ਕਰਨ ਲਈ ਉਹਨਾਂ ਨੂੰ ਫੜਿਆ ਤਾਂ ਪੰਜ ਬੰਦਿਆਂ ਨੇ ਰਲ ਕੇ ਉਹਨਾਂ ਨੂੰ ਇਕੱਠੇ ਹੋ ਕੇ ਕੁੱਟਿਆ ਇਕੱਲੇ ਨੂੰ।
ਇਸ ਸਮੇਂ ਉਹਨਾਂ ਦੀ ਹਾਲਤ ਕਿੱਦਾਂ ਦੀ ਹੈ?
ਬਹੁਤ ਸੀਰੀਅਸ ਹੈਗੀ ਹੈ ਜੀ। ਪੁਲਿਸ ਦਾ ਕੋਈ ਨਹੀਂ ਹੈ, ਰਾਤ ਦਾ ਕੋਈ ਸਾਨੂੰ ਇੱਕ ਵੀ ਬੰਦਾ ਆ ਕੇ ਨਹੀਂ ਸਾਨੂੰ ਪੁੱਛਣ ਕਰਨ ਆਇਆ, ਕੋਈ ਸਾਡੇ ਕੋਲ ਕੋਈ ਸੁਣਵਾਈ ਨਹੀਂ ਹੋਈ ਹੈਗੀ। ਹਜੇ ਤੱਕ ਰਾਤ ਦੁਪਹਿਰ ਦੇ ਸਾਢੇ ਬਾਰਾਂ ਹੋਣ ਵਾਲੇ ਹੋ ਗਏ ਨੇ ਔਰ ਕੋਈ ਪੁਲਿਸ ਵਾਲਾ ਸਾਡੇ ਕੋਲ ਆ ਕੇ ਸੁਣਵਾਈ ਨਹੀਂ ਕਰ ਰਿਹਾ।
ਮੰਗ ਕੀ ਹੈ ਪ੍ਰਸ਼ਾਸਨ ਤੋਂ?
ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਹੈਗੀ ਕਿ ਮੇਰੇ ਹਸਬੰਡ ਨੂੰ ਜਿੱਦਾਂ ਵੀ ਹੋਵੇ ਨਿਆਂ ਦਿਵਾਇਆ ਜਾਵੇ।
ਇਹ ਸਾਰੀ ਘਟਨਾ ਕੋਈ ਕੈਮਰੇ 'ਚ ਕੈਦ ਹੋਈ ਹੈ?
ਅਸੀਂ ਹਾਂਜੀ, ਬਿਲਕੁਲ, ਸਾਡੇ ਕੋਲ ਸਾਰੇ ਪ੍ਰੂਫ ਨੇ ਮੇਰੇ ਹਸਬੰਡ ਨੂੰ ਕੁੱਟਣ।
ਕੋਈ ਹੋਰ ਹਥਿਆਰ ਵਗੈਰਾ ਵੀ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਇੱਕੋ ਬੰਦੇ ਕੋਲ ਦਾਤਰੀ ਸੀ ਜਿਹਨੇ ਨਾਲ ਮੇਰੇ ਹਸਬੰਡ ਦੇ ਉੱਤੇ ਕੱਟ ਵੱਜੇ, ਇੱਕ ਉਹਨਾਂ ਕੋਲ ਰੋਡ ਸੀ ਜਿਹਨੇ ਨਾਲ ਉਹਨਾਂ ਨੇ ਕੁੱਟਿਆ ਉਹਨਾਂ ਨੂੰ।
ਨਾਮ ਹੈ?
ਮੇਰਾ ਨਾਮ ਜੋਰਾਵਰ ਸਿੰਘ ਹੈ।
ਅੱਛਾ, ਕਿੱਥੋਂ ਆਏ ਹੋ?
ਅ, ਨਿਊ ਗੁਰੂ ਨਾਨਕ ਕਲੋਨੀ ਤੋਂ ਆਇਆ।
ਅੱਛਾ, ਕੀ ਹੋਇਆ ਕੀ ਹੈ?
ਸਾਡੇ ਗੁਆਂਢੀ ਸੀ ਤੇ ਐਕਚੁਅਲੀ ਨਾ ਇਹ ਤਾਂ ਪੰਗੇ ਸਾਰੇ ਸਾਰੇ ਨਾਲ ਲੈਂਦੇ ਸੀ ਤੇ ਕੱਲ ਕੀ ਸੀ, ਕੱਲ ਥੋੜਾ ਜ਼ਿਆਦਾ ਹੀ ਮਾਹੌਲ ਗਰਮ ਹੋ ਗਿਆ। ਇਹਨਾਂ ਨੇ ਮਾਂ ਭੈਣ ਦੀ ਗਾਲਾਂ ਕੱਢਦੇ ਸੀ।
ਕਿਸ ਚੀਜ਼ ਨੂੰ ਲੈ ਕੇ ਲੜਾਈ ਹੋਈ ਸੀ?
ਅ, ਹਾਂਜੀ, ਕਾਰਨ ਇਹ ਸੀ ਕਿ ਅ, ਜਿੱਦਾਂ ਅਸੀਂ ਨਿਕਲਦੇ ਆ ਬਾਹਰ, ਟੋਨ ਦਿੰਦੇ ਨੇ, ਉਲਟੀ ਸਿੱਧੀ ਗਾਲਾਂ ਮਤਲਬ ਕਰਦੇ ਨੇ।
ਕਾਰਨ ਕੀ ਸੀ ਭਾਜੀ ਲੜਾਈ ਦਾ? ਕਾਰਨ ਕੀ ਸੀ ਲੜਾਈ? ਮਤਲਬ ਦੋ ਪੜੋਸੀਆਂ ਦੀ ਲੜਾਈ ਸੀਗੀ।
ਹਾਂ। ਹਾਂਜੀ ਹਾਂਜੀ, ਆਸ-ਪਾਸ ਗੁਆਂਢੀਆਂ ਦੀ। ਤੇ ਇਹਨਾਂ ਨੇ ਵੀ ਧਮਕੀਆਂ।
ਕੰਮ ਕੀ ਕਰਦੇ ਜੀ?
ਹਾਂ, ਮੈਂ ਜੌਬ ਕਰਦਾ ਜੀ।
ਉਹ ਕੀ ਕੰਮ ਕਰਦੇ?
ਉਹ ਵੀ ਜੌਬ ਕਰਦੇ ਨੇ ਜੀ, ਉਹ ਵੀ ਹਾਂ ਜੌਬ ਕਰ।
ਤੇ ਹੁਣ ਕੁ- ਕੁੱਲ ਕਿੰਨੇ ਬੰਦੇ ਘਾਇਲ ਹੋਏ ਆ?
ਹਾਂਜੀ, ਅ, ਮੈਂ ਮੇਰੇ ਉੱਤੇ ਵੀ ਸੱਟਾਂ ਵੱਜੀਆਂ ਨੇ, ਮੈਨੂੰ ਵੀ ਇਹਨਾਂ ਨੇ ਮਾਰਿਆ ਕੁੱਟਿਆ ਨੇ।
ਕੁੱਲ ਕਿੰਨੇ ਬੰਦੇ ਭਾਜੀ ਘਾਇਲ ਹੋਏ ਨੇ?
ਤਿੰਨ ਤੋਂ ਚਾਰ ਬੰਦੇ ਹੈਗੇ ਤੇ।
ਕੀ ਕੀ ਨਾਮ ਹੈ ਘਾਇਲਾਂ ਦੇ?
ਹਾਂਜੀ,
ਜਿਹੜੇ ਘਾਇਲ ਹੋਏ ਨੇ, ਜਿਨ੍ਹਾਂ ਦੇ ਸੱਟਾਂ ਵੱਜੀਆਂ, ਉਹਨਾਂ ਦੇ ਕੀ ਨਾਮ ਨੇ?
ਆ ਸ਼ਰਮਾ ਜੀ ਹੈਗੇ ਇੱਕ ਤੇ ਇੱਕ ਮੈਂ ਹੈਗਾ ਜੋਰਾਵਰ ਜੀ, ਇੱਕ ਮੱਲੀ ਭਾਜੀ ਹੈਗੇ ਤੇ ਸ਼ਿਵਾ ਭਾਜੀ ਹੈਗੇ, ਉਹ ਉਹਨਾਂ ਨੂੰ ਵੀ ਮਤਲਬ ਅ, ਸੱਟਾਂ ਵੱਜੀਆਂ ਨੇ।
ਅੱਛਾ ਜੀ, ਠੀਕ ਹੈ। ਜ਼ਿਆਦਾ ਘਾਇਲ ਕਿੰਨੇ ਨੇ?
ਅ, ਸ਼ਰਮਾ ਭਾਜੀ ਤੇ ਆਪਣਾ ਮੱਲੀ ਭਾਜੀ ਤੇ ਸ਼ਿਵਾ ਭਾਜੀ।
ਉਹ ਉਹ ਹਸਪੀਟਲ ਐਡਮਿਟ?
ਹਾਂਜੀ ਹਾਂਜੀ, ਐਕਚੁਅਲੀ ਮੁਹੱਲੇ ਵਾਲਿਆਂ ਨਾਲ ਪਿਆਰ ਸੀ ਸਾਡਾ ਤੇ ਉਹਨਾਂ ਨੇ ਸਾਨੂੰ ਅੱਗੇ ਆ ਕੇ ਬਚਾਇਆ।
ਮਤਲਬ ਲੜਾਈ ਛੁਡਾਣੀ ਮਹਿੰਗੀ ਪੈ ਗਈ ਉਹਨਾਂ ਨੂੰ।
ਹਾਂਜੀ ਹਾਂਜੀ, ਉਹਨਾਂ ਨੂੰ ਮਹਿੰਗੀ ਪੈ ਗਈ ਛੁਡਾਣੀ ਤੇ ਉਹ ਲੋਕ ਅ, ਉਹਨਾਂ ਨੇ ਕਾਲ ਕਰਕੇ ਅੱਠ ਦਸ ਮੁੰਡੇ ਬੁਲਾ ਲਿਆ। ਉਹਨਾਂ ਕੋਲ ਸਾਰੇ ਕੋਲ ਕਿਰਪਾਨਾਂ ਸੀ।
ਇਹ ਸਾਰੇ ਮੁੰਡੇ ਬਾਹਰਲੇ ਸੀ ਕਿ ਪੰਜਾਬ ਦੇ?
ਸਾਰੇ ਬਾਹਰ ਦੇ ਉਹਨੇ ਉਹਨਾਂ ਦੇ ਤੇ ਇੱਕ ਆਪਣੇ ਰਿਲੇਟਿਵ ਸੀ, ਉਹਨਾਂ ਦਾ ਇੱਕ ਸੱਕਾ ਮੁੰਡਾ ਸੀ ਵੱਡਾ।
ਇਹ ਕਿਹਨਾਂ ਵੱਲੋਂ ਬੁਲਾਏ ਗਏ ਸੀ?
ਉਹੀ ਉਹਨਾਂ ਨੇ ਗੁਆਂਢੀਆਂ ਦੇ ਕੋਲ ਵੀ ਬੁਲਾਏ ਸੀ।
ਨਾਮ ਕੀ ਉਹਨਾਂ ਦਾ?
ਹਾਂਜੀ,
ਜਿਨ੍ਹਾਂ ਨੇ ਬੁਲਾਏ ਸੀ ਉਹਨਾਂ ਦਾ ਨਾਮ ਕੀ ਹੈ?
ਮਨ- ਅ, ਮਨਦੀਪ ਸਿੰਘ ਵਿੱਕੀ ਸੇਠੀ ਨਾਮ ਆ।
ਠੀਕ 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 ਹੈ ਭਾਜੀ, ਠੀਕ ਓਕੇ।
ਵਿੱਕੀ ਸੇਠੀ।